ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਭੇਡਾਂ ਦਾ ਆਜੜੀ ਹੈ, ਵੈਸੇ ਤਾਂ ਤੁਸੀਂ ਨਾਂ ਜਾਣਦੇ ਹੋ ਪਰ ਮੈਂ ਨਾਂ ਲੈ ਦਿੰਦਾ, ਪੱਨੂੰ ਕ:ਤੀ:ੜ ਅਮਰੀਕਾ ਵਿੱਚ ਬੈਠਾ ਹੈ ਤੇ ਜਦੋਂ ਉਹਨੂੰ ਕਿਹਾ ਜਾਂਦਾ ਹੈ ਵੀ ਤੂੰ ਸਿੱਖ ਕੌਮ ਦਾ ਮੈਂਬਰ ਤਾਂ ਬਣ ਜਾ, ਕੇਸ ਰੱਖ ਕੇ, ਵੀ ਦਾੜ੍ਹੀ ਤੇਰੇ ਰੱਖੀ ਹੈ, ਉਹ ਬਹਾਨੇ ਲਾਉਂਦਾ ਹੈ। ਕਹਿੰਦਾ ਮੇਰੇ ਸਿਰ ਵਿੱਚ ਖੁਰਕ ਹੋਣ ਲੱਗ ਜਾਂਦੀ ਜੇ ਕੇਸ ਵੱਧ ਜਾਣ ਥੋੜ੍ਹੇ ਬਹੁਤੇ, ਜੂਆਂ ਪੈ ਜਾਂਦੀਆਂ ਨੇ, ਪਤਾ ਨਹੀਂ ਕਿਸੇ ਬੰਦੇ ਨੂੰ ਇਦਾਂ ਕਹਿ ਬੈਠਾ, ਉਹ ਪੀਤੀ ਖਾਧੀ 'ਚ ਕਿਹਾ ਹੋਣਾ, ਵੈਸੇ ਇਦਾਂ ਕੋਈ ਬੰਦਾ ਕਹਿੰਦਾ ਨਹੀਂ ਹੁੰਦਾ। ਤੇ ਉਹਨੇ ਟਰੰਪ ਨੂੰ, ਅਮਰੀਕਾ ਦੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ। ਚਿੱਠੀ ਵਿੱਚ ਕੀ ਕਿਹਾ ਹੈ? ਕਹਿੰਦਾ ਜਿਹੜੇ ਵਰਕ ਪਰਮਿਟ ਤੇ ਕੰਮ ਕਰਨ ਵਾਲੇ ਬੰਦੇ ਹੈ, ਖਾਸ ਕਰਕੇ ਦਫ਼ਤਰਾਂ ਦੇ ਵਿੱਚ, ਉਹਨਾਂ ਵਿੱਚ ਬਹੁਤ ਵੱਡਾ ਹਿੱਸਾ ਜਿਹੜਾ ਹੈਗਾ ਉਹ ਹਿੰਦੂ ਕਮਿਊਨਿਟੀ ਦਾ ਹੈ ਤੇ ਉਹਦੇ ਵਿੱਚ ਪੰਜਾਬੀ ਵੀ ਆਉਂਦੇ ਆ। ਇਹ ਕਹਿ ਦਿੱਤਾ ਵੀ ਇਹਨਾਂ ਨੂੰ ਤੁਸੀਂ ਅਮਰੀਕਾ ਤੋਂ ਕੱਢ ਦਿਓ, ਯਾਨੀ ਕਿ ਇਹਨਾਂ ਦੇ ਵਰਕ ਪਰਮਿਟ ਕੈਂਸਲ ਕਰ ਦਿਓ ਤੇ ਇਹ ਅਮਰੀਕਾ ਦੇ ਵਿੱਚ ਦਿਸਣੇ ਨਹੀਂ ਚਾਹੀਦੇ। ਇਹ ਚਿੱਠੀ ਲਿਖੀ ਹੈ ਟਰੰਪ ਨੂੰ ਖਾਲਿਸਤਾਨੀਆਂ ਦੇ ਆਜੜੀ ਕ:ਤੀ:ੜ ਪੰਨੂ ਨੇ। ਹੁਣ ਤੁਸੀਂ ਜਿਹੜੀ ਮੈਂ ਗੱਲ ਕਹਿਣ ਲੱਗਾ ਇਹਦੇ ਤੇ ਗੌਰ ਕਰਿਓ ਵੀ ਜਿਹੜੇ ਬੰਦੇ ਡੀਂਗਾਂ ਮਾਰਦੇ ਨੇ ਵੀ ਖਾਲਿਸਤਾਨ ਦੇ ਵਿੱਚ ਸਭ ਨੂੰ ਰਹਿਣ ਦਾ ਅਧਿਕਾਰ ਹੋਊ, ਹੱਕ ਹੋਊ, ਕੀ ਹੁਣ ਉਹ ਬੰਦੇ ਸੋਚਣਗੇ ਵੀ ਜਿਹੜਾ ਬੰਦਾ ਇੰਨੀ ਜੈਲਸੀ ਦੇ ਨਾਲ, ਈਰਖਾ ਦੇ ਨਾਲ ਇਹ ਕਹਿ ਰਿਹਾ ਹੈ ਟਰੰਪ ਨੂੰ ਚਿੱਠੀ ਲਿਖ ਕੇ ਵੀ ਹਿੰਦੂ ਕਮਿਊਨਿਟੀ ਦੇ ਲੋਕ ਜਿਹੜੇ ਦਫ਼ਤਰਾਂ ਵਿੱਚ ਕੰਮ ਕਰਦੇ ਨੇ ਉਹ ਇੱਥੇ ਰਹਿਣੇ ਨਹੀਂ ਚਾਹੀਦੇ, ਜਿਹੜੇ ਵਰਕ ਪਰਮਿਟ ਤੇ ਕੰਮ ਕਰਦੇ ਆ। ਉਹਨੇ ਚਿੱਠੀ ਲਿਖੀ ਹੈ। ਹਾਲਾਂਕਿ ਟਰੰਪ ਨੇ ਇਹਦੇ ਜਵਾਬ ਵਿੱਚ ਕੋਈ ਗੱਲ ਨਹੀਂ ਕਹੀ, ਕੋਈ ਸਟੇਟਮੈਂਟ ਨਹੀਂ ਦਿੱਤੀ। ਉਹਨਾਂ ਨੂੰ ਪਤਾ ਹੁੰਦਾ ਵੀ ਇਹੋ ਜਿਹੀਆਂ ਬਥੇਰੀਆਂ ਲਗੌੜਾਂ ਇੱਥੇ ਫਿਰਦੀਆਂ ਨੇ, ਕੋਈ ਗੱਲ ਨਹੀਂ, ਅਗਲੇ ਨੇ ਅਸਰ ਨਹੀਂ ਕਬੂਲਿਆ ਇਸ ਗੱਲ ਦਾ। ਪਰ ਮੈਂ ਗੱਲ ਇਹ ਕਹਿਣੀ ਹੈ ਵੀ ਜਿਹੜੇ ਬੰਦੇ ਇੱਥੋਂ ਪੈਸੇ ਲਾ ਕੇ ਜਾਂਦੇ ਆ, ਹੁਣ ਅਮਰੀਕਾ ਦਾ ਵੀਜ਼ਾ ਸੌਖਾ ਥੋੜ੍ਹੀ ਮਿਲਦਾ, 30-30, 40-40 ਲੱਖ ਰੁਪਈਆ ਲਾ ਕੇ ਵੀਜ਼ਾ ਲਿਆ ਅਗਲੇ ਨੇ, ਫਿਰ ਜਾ ਕੇ ਅਗਲੇ ਕੰਮ ਕਰਨ ਲੱਗੇ ਆ। ਤੇ ਉਹ ਚਾਹੁੰਦਾ ਕਿਹਨੂੰ ਹੈ ਪੱਨੂੰ ਕ:ਤੀ:ੜ ਵੀ ਅਮਰੀਕਾ ਦੇ ਵਿੱਚ ਰਹਿਣ, ਕਹਿੰਦਾ ਕੇਵਲ ਪਾਕਿਸਤਾਨੀ ਰਹਿਣ ਇੱਥੇ। ਉਹਨੇ ਨਾਲ ਹਵਾਲਾ ਦਿੱਤਾ ਕਿ ਪਾਕਿਸਤਾਨ ਦੇ ਲੋਕ ਪੜ੍ਹੇ ਲਿਖੇ ਨੇ, ਸ਼ਾਰਪ ਦਿਮਾਗ ਨੇ, ਵੀ ਪਾਕਿਸਤਾਨ ਦੇ ਲੋਕਾਂ ਨੂੰ ਵੱਧ ਤੋਂ ਵੱਧ ਇੱਥੇ ਯਾਨੀ ਕਿ ਗ੍ਰੀਨ ਕਾਰਡ ਮਿਲੇ। ਇਹ ਚਿੱਠੀ ਦੇ ਵਿੱਚ ਲਿਖਦਾ ਹੈ ਗੁਰਪਤਵੰਤ ਪੱਨੂੰ, ਖਾਲਿਸਤਾਨ ਦੀ ਕਤੀੜ। ਹੁਣ ਜਿਹੜੇ ਸਾਡੇ ਖਾਲਿਸਤਾਨੀ ਨੇ, ਉਹ ਭਾਵੇਂ ਇੰਡੀਆ ਵਿੱਚ ਬੈਠੇ ਨੇ ਜਾਂ ਅਮਰੀਕਾ ਕੈਨੇਡਾ ਵਿੱਚ ਬੈਠੇ ਆ, ਕੀ ਉਹ ਕਦੇ ਇਹੋ ਜਿਹੀਆਂ ਘਟਨਾਵਾਂ ਬਾਰੇ ਧਿਆਨ ਦੇਣਗੇ ਵੀ ਇਹ ਪੱਨੂੰ ਕ:ਤੀ:ੜ ਕੌਣ ਹੁੰਦਾ ਹੈ ਟਰੰਪ ਨੂੰ ਚਿੱਠੀ ਲਿਖ ਕੇ ਇਹ ਕਹਿਣ ਵਾਲਾ ਕਿ ਇੱਥੇ ਹਿੰਦੂ ਨਹੀਂ ਰਹਿਣੇ ਚਾਹੀਦੇ, ਇੱਥੇ ਗੈਰ ਸਿੱਖ ਨਹੀਂ ਰਹਿਣੇ ਚਾਹੀਦੇ, ਇੱਥੇ ਪਾਕਿਸਤਾਨੀਆਂ ਨੂੰ ਵੱਧ ਤੋਂ ਵੱਧ ਵੀਜ਼ੇ ਦਿਓ? ਇਹ ਕੌਣ ਹੁੰਦਾ ਕਹਿਣ ਵਾਲਾ? ਹੁਣ ਹਿੰਦੂ ਕਮਿਊਨਿਟੀ ਦਾ ਵਿਰੋਧ ਕਿਉਂ ਕੀਤਾ? ਉਹਦੇ ਵਿੱਚ ਸਿੱਖ ਵੀ ਆਉਂਦੇ ਆ, ਇਹ ਭੁਲੇਖੇ ਵਿੱਚ ਨਾ ਰਹੋ, ਉਹਦੇ ਵਿੱਚ ਸਿੱਖ ਵੀ ਆਉਂਦੇ ਆ। ਮੈਂ ਗੱਲ ਇਹ ਤਾਂ ਕਰ ਰਿਹਾ ਅੱਜ ਵੀ ਇੱਕ ਪਾਸੇ ਤਾਂ ਉਹ ਲੋਕ ਜਿਹੜੇ 30-30, 40-40 ਲੱਖ ਰੁਪਈਆ ਦੇ ਕੇ ਵੀਜ਼ਾ ਲੈ ਕੇ ਅਮਰੀਕਾ ਪਹੁੰਚੇ ਆ, ਇੱਕ ਪਾਸੇ ਜਿਹੜੇ ਖਾਲਿਸਤਾਨੀ ਨੇ ਗੁਰਦੁਆਰਿਆਂ ਦੀਆਂ ਲੈਟਰਾਂ ਤੇ, ਯਾਨੀ ਕਿ ਗੁਰਦੁਆਰੇ ਦੀ ਲੈਟਰ ਪੈਡ ਤੇ ਵੀਜ਼ੇ ਲੈ ਲਏ, ਉੱਥੇ ਜਾ ਕੇ ਕੋਈ ਰਿਫਿਊਜੀ ਕੇਸ ਪਾ ਦਿੰਦਾ ਹੈ, ਕੋਈ ਗੁਰਦੁਆਰੇ ਵੱਲੋਂ ਕੇਸ ਲਾ ਦਿੰਦਾ ਹੈ। ਇਹ ਫਰੀ ਹੋ ਕੇ, ਯਾਨੀ ਕਿ ਬਿਨਾਂ ਪੈਸਾ ਖਰਚ ਕੀਤੇ ਅਮਰੀਕਾ ਪਹੁੰਚਦੇ ਨੇ, ਉੱਥੇ ਜਾ ਕੇ ਪੱਕੇ ਹੁੰਦੇ ਆ। ਫਿਰ ਇਹੀ ਸਭ ਤੋਂ ਵੱਧ ਗੰਦ ਪਾਉਂਦੇ ਆ, ਜਿਹੜੇ ਫਿਰੌਤੀਆਂ ਮੰਗਦੇ ਨੇ, ਅਸ਼ਲੀਲ ਹਰਕਤਾਂ ਕਰਦੇ ਨੇ, ਗੈਂਗਸਟਰਵਾਦ ਬਣੇ, ਇਹ ਕੌਣ ਨੇ? ਇਹ ਖਾਲਿਸਤਾਨੀਆਂ ਦੇ ਵਿੱਚੋਂ ਹੀ ਨੇ। ਹੁਣ ਕੋਈ ਬੰਦਾ ਬੋਲੂਗਾ ਵੀ ਪੱਨੂੰ ਕ:ਤੀ:ੜ ਨੇ ਇਹ ਚਿੱਠੀ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੂੰ ਕਿਉਂ ਲਿਖੀ ਹੈ? ਇਹਦੇ ਕੀ ਸੂਲ ਹੁੰਦਾ ਸੀ, ਕੀ ਦਰਦ ਹੁੰਦਾ ਸੀ ਇਹਨੂੰ? ਸ਼ਰੇਆਮ ਉੱਥੇ ਜੈਲਸੀ, ਨਫ਼ਰਤ ਫੈਲਾਈ ਜਾ ਰਹੀ ਹੈ। ਟਰੰਪ ਨੂੰ ਕਹਿੰਦਾ ਜੇ ਪੱਕੇ ਕਰਨੇ ਨੇ ਤਾਂ ਪਾਕਿਸਤਾਨ ਦੇ ਲੋਕਾਂ ਨੂੰ ਪੱਕੇ ਕਰੋ, ਯਾਨੀ ਕਿ ਜਿਹੜੇ ਮੁਸਲਮਾਨਾਂ ਨੇ ਸਾਡੇ ਗੁਰੂ ਸਾਹਿਬਾਨ ਤੇ ਅਤਿਆਚਾਰ ਕੀਤਾ, ਉਹਨਾਂ ਨੂੰ ਪੱਕੇ ਕਰੋ। ਔਰ ਜੇ ਕੋਈ ਭਾਰਤ ਤੋਂ ਹਿੰਦੂ ਜਾਂਦਾ ਹੈ, ਕੋਈ ਸਿੱਖ ਜਾਂਦਾ ਹੈ, ਜਿਹੜਾ ਇਹਨਾਂ ਦੀ ਵਿਚਾਰਧਾਰਾ ਨੂੰ ਨਹੀਂ ਮੰਨਦਾ, ਉਹਨੂੰ ਕਹਿੰਦਾ ਕੱਢੋ। ਉਹ ਜਿਹੜੇ ਵਰਕ ਪਰਮਿਟ ਤੇ ਕੰਮ ਕਰਦੇ ਨੇ, ਕਿੰਨਾ ਖਰਚਾ ਕੀਤਾ ਹੈ, ਔਰ ਉਹ ਟੈਕਸ ਦਿੰਦੇ ਆ। ਜਿਨ੍ਹਾਂ ਨੇ ਵਰਕ ਪਰਮਿਟ ਲੈ ਕੇ ਉੱਥੇ ਪੀਆਰ ਵਾਸਤੇ ਕੇਸ ਲਾਏ ਹੋਏ ਨੇ, ਉਹਨਾਂ ਦਾ ਟੈਕਸ ਵੀ ਜਾਂਦਾ ਹੈ ਔਰ ਉਹ ਗਵਰਨਮੈਂਟ ਦੇ ਰੂਲ ਨੂੰ ਫੋਲੋ ਕਰਦੇ ਆ। ਇਹ ਤਾਂ ਸ਼ਰੇਆਮ ਕਹਿੰਦੇ ਸਾਨੂੰ ਖਾਲਿਸਤਾਨ ਚਾਹੀਦਾ, ਅਸੀਂ ਕਿਸੇ ਕਾਨੂੰਨ ਨੂੰ ਨਹੀਂ ਮੰਨਦੇ। ਮੰਨਣ ਤਾਂ ਅਗਲੇ ਲਾ ਦੇਣਗੇ। ਅਗਲਿਆਂ ਕੋਲੇ ਜੇਲ੍ਹਾਂ ਇਹੋ ਜਿਹੀਆਂ ਨੇ, ਇੱਕ ਇੱਕ ਸਾਲ ਸੂਰਜ ਨਹੀਂ ਦਿਖਾਉਂਦੇ, ਉਹ ਅੰਡਰਗਰਾਉਂਡ ਹੀ ਰੱਖਦੇ ਆ।
ਇੱਕ 4 ਦਿਨਾਂ ਦਾ ਵਿਆਹਿਆ ਹੋਇਆ ਬ੍ਰੈਡ ਤੇ ਲਾ ਕੇ ਮਾੜਾ ਜਿਹਾ ਜੈਮ ਉੱਤੇ ਦੋ ਮਿਰਚਾਂ ਫੜਾ ਕੇ ਪਾਣੀ ਦੀ ਬੋਤਲ ਸੁੱਟ ਦਿੰਦੇ, ਚੱਕ, 24 ਘੰਟੇ ਲੰਘਾ ਉਹਦੇ ਨਾਲ। ਜਦੋਂ ਇਦਾਂ ਦੇ ਹਾਲਾਤ ਹੋਏ, ਫਿਰ ਇਹਨੂੰ ਅਕਲ ਆਉਣੀ ਹੈ। ਮੈਂ ਅੱਜ ਦਾ ਮੇਰਾ ਇਹ ਵੀਡੀਓ ਬਣਾਉਣ ਦਾ ਮਤਲਬ ਇਹ ਸੀਗਾ ਵੀ ਜਿਹੜੇ ਬੰਦੇ ਗੁਰਬਾਣੀ ਦੇ ਸ਼ਬਦ ਪੜ੍ਹ ਕੇ ਇਹ ਕਹਿੰਦੇ ਆ ਵੀ ਇੱਥੇ ਸਭ ਨੂੰ ਹੱਕ ਹੋਊਗਾ, ਖਾਲਿਸਤਾਨ ਇੱਕ ਪਿਓਰ ਰਾਜ ਹੋਊਗਾ, ਇਦਾਂ ਡੀਂਗਾਂ ਮਾਰਦੇ ਨੇ, ਤੇ ਇੱਕ ਪਾਸੇ ਜੈਲਸੀ ਕਰਦੇ ਆ, ਨਫ਼ਰਤ ਫੈਲਾ ਰਹੇ ਆ। ਹੁਣ ਇਦੋਂ ਵੱਧ ਬੇਵਕੂਫੀ ਜਾਂ ਕੌਮ ਦੇ ਵਿੱਚ ਗੰਦ ਪਾਉਣ ਵਾਲੀ ਗੱਲ ਹੋਰ ਕੀ ਹੋ ਸਕਦੀ ਹੈ? ਸਿੱਖ ਕੌਮ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਬਦਨਾਮ ਕਰਨ ਤੋਂ ਐਦੋਂ ਭੈੜੀ ਹਰਕਤ ਕਿਹੜੀ ਹੋ ਸਕਦੀ ਹੈ? ਕੋਈ ਸਵਾਲ ਕਰੂਗਾ ਵੀ ਗੁਰਪਤਵੰਤ ਪੰਨੂ ਨੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੂੰ ਚਿੱਠੀ ਕਿਉਂ ਲਿਖੀ ਹੈ? ਕਿਹਦੇ ਕਹਿਣ ਤੇ ਲਿਖੀ ਹੈ? ਵੀ ਜੇ ਕੋਈ ਹਿੰਦੂ ਇੱਥੋਂ ਵੀਜ਼ਾ ਲੈ ਕੇ ਜਾਂਦਾ, ਕੋਈ ਸਿੱਖ ਕਮਿਊਨਿਟੀ ਦਾ ਬੰਦਾ ਜਿਹੜਾ ਖਾਲਿਸਤਾਨ ਦੀ ਵਿਚਾਰਧਾਰਾ ਨੂੰ ਨਹੀਂ ਮੰਨਦਾ, ਵੀ ਉਹਦੇ ਪ੍ਰਤੀ ਜ਼ਹਿਰ ਕਿਉਂ ਉਗਲ ਰਹੇ ਹੋ ਤੁਸੀਂ? ਕਿਉਂ ਇੰਨੀ ਦੁਸ਼ਮਣੀ, ਇੰਨੀ ਨਫ਼ਰਤ ਫੈਲਾ ਰਹੇ ਹੋ? ਇਹ ਕੋਈ ਪੁੱਛੂਗਾ? ਆਹ ਜਿਹੜਾ ਸਿਮਰਨਜੀਤ ਮਾਨ ਇੱਥੇ ਬੈਠਾ 2-2 ਲੱਖ ਦੀਆਂ ਚਿੱਠੀਆਂ ਵੇਚਦਾ, ਇਹ ਕਹੂਗਾ? ਜਿਹੜਾ ਇੱਥੇ ਵੀ ਇਹ ਬਕਵਾਸ ਕਰਦਾ ਹੁੰਦਾ, ਸਾਨੂੰ ਹਿੰਦੂ ਨਾਲ ਕੋਈ ਮੁਸਲਮ ਨਾਲ ਵੈਰ ਨਹੀਂ, ਗਾਣੇ ਲਾ ਲਾ ਕੇ ਰੀਲਾਂ ਪਾਉਂਦੇ ਹੁੰਦੇ ਆ, ਤੇ ਹੁਣ ਬੋਲਣਗੇ ਵੀ ਇਹਨੂੰ ਕਤੀੜ ਨੂੰ ਕੰਟਰੋਲ ਕਿਉਂ ਨਹੀਂ ਕਰਦੇ? ਇਹ ਪਿੱਛੇ ਜਿਹੇ ਨੇ ਕਤੀੜ ਨੇ ਇਹੋ ਜਿਹੀਆਂ ਹਰਕਤਾਂ ਕੀਤੀਆਂ, ਕਹਿੰਦਾ ਅਸੀਂ ਬੁੱਤ ਤੁੜਵਾਵਾਂਗੇ ਡਾਕਟਰ ਅੰਬੇਦਕਰ ਸਾਹਿਬ ਦੇ, ਇਹਨਾਂ ਦੇ ਬੁੱਤ ਤੋੜ ਕੇ ਖਾਲਿਸਤਾਨ ਬਣਾਵਾਂਗੇ। ਇਹੋ ਜਿਹੀਆਂ ਹਰਕਤਾਂ ਇਸ ਕਤੀੜ ਨੇ ਕੀਤੀਆਂ ਹੋਈਆਂ। ਤੇ ਹੁਣ ਕੀ ਜਿਹੜੇ ਖਾਲਿਸਤਾਨ ਦੇ ਰਖਵਾਲੇ ਬਣਦੇ ਨੇ, ਜਿਹੜੇ ਇਹ ਦਿਲਾਸਾ ਦਿੰਦੇ ਆ ਲੋਕਾਂ ਨੂੰ, ਧੀਰਜ ਦਿੰਦੇ ਆ, ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਕਿ ਜਦੋਂ ਖਾਲਿਸਤਾਨ ਬਣ ਗਿਆ, ਇੱਥੇ ਸਭ ਨੂੰ ਇੱਕੋ ਜਿਹਾ ਹੱਕ ਮਿਲੂ, ਅਧਿਕਾਰ ਮਿਲੂ ਇੱਥੇ, ਕੀ ਹੁਣ ਉਹ ਬੰਦੇ ਬੋਲਣਗੇ? ਕੋਈ ਖਾਲਿਸਤਾਨ ਨਹੀਂ ਬਣਨਾ। ਇਹਨਾਂ ਨੇ ਖਾਲਿਸਤਾਨ ਦਾ ਇਸ਼ੂ ਲੈ ਕੇ ਗੰਦ ਪਾਉਣਾ ਹੈ, ਪੂਰੀ ਕੌਮ ਨੂੰ ਬਦਨਾਮ ਕਰਨਾ ਹੈ, ਥੂ ਥੂ ਕਰਾਉਣੀ ਹੈ ਪੂਰੀ ਕੌਮ ਦੀ। ਜਿੱਥੇ ਵੀ ਸਿੱਖ ਬੈਠੇ ਹੈ, ਦੁਨੀਆ ਦੇ ਕੋਨੇ-ਕੋਨੇ ਵਿੱਚ ਕਾਰੋਬਾਰ ਕਰੀ ਬੈਠੇ ਹੈ, ਉਹਨਾਂ ਸਭ ਨੂੰ ਬੇਨਤੀ ਹੈ ਵੀ ਇੱਕੋ ਹੀ ਵਿਚਾਰਧਾਰਾ ਸਿਰਮੌਰ ਹੈ ਸਾਡੇ ਕੋਲੇ, ਉਹ ਹੈ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ। ਉਹ ਸਾਨੂੰ ਬਾਣੀ ਤੋਂ ਮਿਲਣੀ ਹੈ। ਇੱਥੇ ਸਭ ਤੋਂ ਪਹਿਲਾਂ ਇਨਸਾਨ ਹੈ। ਜਿਹੜਾ ਬੰਦਾ ਇਨਸਾਨ ਬਣ ਕੇ ਨਹੀਂ ਜੀ ਸਕਦਾ, ਉਹ ਕੋਈ ਧਰਮ ਹੀ ਨਹੀਂ ਹੋ ਸਕਦਾ, ਉਹਦਾ ਕੋਈ ਮਜ਼ਹਬ ਨਹੀਂ ਹੋ ਸਕਦਾ, ਉਹ ਕਿਸੇ ਰੱਬ ਨੂੰ ਨਹੀਂ ਮੰਨਦਾ ਹੋ ਸਕਦਾ।
ਤੇ ਇਹ ਪੱਨੂੰ ਕ:ਤੀ:ੜ ਨੇ ਜਿਹੜੀ ਚਿੱਠੀ ਲਿਖੀ ਹੈ ਨਾ ਟਰੰਪ ਨੂੰ ਕਿ ਇਹਨਾਂ ਇਹਨਾਂ ਬੰਦਿਆਂ ਨੂੰ ਕੱਢੋ। ਹੁਣ ਇੱਕ ਇੱਥੇ ਮੈਂ ਨਾਲ ਹੋਰ ਗੱਲ ਐਡ ਕਰਨੀ ਹੈ। ਜਿਹੜੇ ਖਾਲਿਸਤਾਨੀ ਨੇ ਨਾ, ਇਹਨਾਂ ਦੇ ਜਿਹੜੇ ਵੱਡੇ ਕਾਰੋਬਾਰ ਨੇ ਉਹ ਟਰੱਕਿੰਗ ਕੰਪਨੀਆਂ ਨੇ ਅਮਰੀਕਾ ਦੇ ਵਿੱਚ। ਕਿਸੇ ਨੇ 100 ਟਰੱਕ ਪਾਇਆ, ਕਿਸੇ ਨੇ 200 ਟਰੱਕ ਪਾਇਆ, ਕਿਸੇ ਨੇ 50 ਟਰੱਕ ਪਾਏ ਨੇ। ਉਹਨਾਂ ਰਾਹੀਂ ਇਹ ਫਿਰੌਤੀਆਂ ਫਰੂਤੀਆਂ ਇਕੱਠੀਆਂ ਕਰਦੇ ਨੇ, ਪੈਸਾ ਇਕੱਠਾ ਕਰਦੇ ਨੇ, ਤੇ ਉਹਨਾਂ ਪ੍ਰਤੀ ਨਹੀਂ ਬੋਲਿਆ। ਜਿਹੜੇ ਕਹਿੰਦਾ ਆਫਿਸਾਂ ਦੇ ਵਿੱਚ ਬੰਦੇ, ਦਫ਼ਤਰਾਂ ਵਿੱਚ ਬੰਦੇ ਕੰਮ ਕਰਦੇ ਨੇ, EMPLOYEE ਨੇ, ਜਿਨ੍ਹਾਂ ਕੋਲੇ ਵਰਕ ਪਰਮਿਟ ਹੈ, ਵੀ ਉਹਨਾਂ ਨੂੰ ਅਮਰੀਕਾ ਦੇ ਵਿੱਚੋਂ ਕੱਢਿਆ ਜਾਵੇ। ਕਿਉਂ? ਕਿਉਂਕਿ ਉਹ ਸ਼ਾਰਪ ਦਿਮਾਗ ਬੰਦੇ ਆ, ਉਹ ਤਰੱਕੀ ਦੀ ਗੱਲ ਕਰਦੇ ਆ, ਉਹ ਅਮਨ ਸ਼ਾਂਤੀ ਦੀ ਗੱਲ ਕਰਦੇ ਆ, ਤੇ ਉਹਨਾਂ ਨੂੰ ਕਹਿੰਦਾ ਕੱਢਿਆ ਜਾਵੇ। ਜਿਹੜੇ ਅੱਤਵਾਦ ਫੈਲਾ ਰਹੇ ਨੇ, ਗੁੰਡਾਗਰਦੀ ਕਰਦੇ ਨੇ, ਗੈਂਗਸਟਰਵਾਦ ਹੈ ਪਾਕਿਸਤਾਨੀ, ਉਹਨਾਂ ਨੂੰ ਕਹਿੰਦਾ ਇੱਥੇ ਪੱਕੇ ਕੀਤਾ ਜਾਵੇ। ਯਾਨੀ ਕਿ ਆਹ ਕਰਤੂਤਾਂ ਨੇ ਇਹਨਾਂ ਦੀਆਂ, ਜਿਹੜੇ ਕਹਿੰਦੇ ਖਾਲਿਸਤਾਨ ਬਣੂ ਤੇ ਉਹਦੇ ਵਿੱਚ ਸਭ ਨੂੰ ਇੱਕੋ ਜਿਹਾ ਅਧਿਕਾਰ ਮਿਲੂ, ਹੱਕ ਮਿਲੂ। ਇਹ ਕੇਵਲ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਸਟੇਟਮੈਂਟਾਂ ਦਿੰਦੇ ਨੇ, ਪਰ ਅੰਦਰ ਖਾਤੇ ਆਹ ਜੈਲਸੀ ਹੈ ਇਹਨਾਂ ਦੀ। ਜਿਹੜੇ ਬੰਦੇ ਸ਼ਰੇਆਮ ਚਿੱਠੀ ਲਿਖ ਸਕਦੇ ਨੇ ਟਰੰਪ ਨੂੰ ਕਿ ਆਹ ਬੰਦੇ ਰੱਖਣੇ ਨੇ, ਆਹ ਬੰਦੇ ਨਹੀਂ ਰੱਖਣੇ, ਹਾਲਾਂਕਿ ਉਹ ਜੁੱਤੀ ਦੇ ਯਾਦ ਨਹੀਂ ਰੱਖਦੇ ਇਹੋ ਜਿਹੇ ਲੋਕਾਂ ਨੂੰ, ਚੰਗੀ ਤਰ੍ਹਾਂ ਪਤਾ ਹੈ। ਪਰ ਆਹ ਕਰਤੂਤ ਹੈ ਖਾਲਿਸਤਾਨੀਓ, ਜਵਾਬ ਦੇ ਦਿਓ ਜੇ ਤੁਹਾਡੇ ਕੋਲੇ ਹੋਇਆ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।